ਹਰਗੁਣ, ਉਹ ਕੌਣ ਆਇਆ ਉਧਰ ਵੇਖ, ਕੌਣ ਆਇਆ? ਹਾਂਜੀ, ਕੀ ਹਾਲ ਜੇ? ਹੋਰ ਸੁਣਾਓ, ਠੀਕ ਠਾਕ? ਹਾਂਜੀ। ਬਹਿ ਜਾ। ਕੌਣ ਆਇਆ ਵਾ? ਚਾਚੂ ਆ ਦੇ, ਚਾਚੂ ਆ ਦੇ। ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਤੇ ਕੱਲ ਤੇ ਹਰਗੁਣ ਜੋਗੇ ਕੱਪੜੇ ਨਹੀਂ ਸੀਗੇ ਲਏ ਤੇ ਅੱਜ ਹਰਗੁਣ ਜੋਗੇ ਕੱਪੜੇ ਲੈ ਦਾਂਗੇ। ਤੇ ਨਾਲੇ ਆ ਡੈਡੀ ਨੂੰ ਨਾ ਕਿਰਨ ਹੋਣਾਂ ਵਾਲੇ ਬੰਨੇ ਉਧਰ ਆਪਣੇ ਪਲਾਟ 'ਚ ਨਾ ਮਸ਼ੀਨ ਜਿਹੀ ਦੇਣ ਵਾਸਤੇ ਚੱਲਿਆ ਵਾਂ। ਉਹਦੇ ਨਾਲ ਨਾ ਹਲਦੀ ਧੋਣੀ ਹੈ ਡੈਡੀ ਨੇ, ਹੱਥਾਂ ਨਾਲ ਨਹੀਂ ਧੁੱਪਦੀ, ਮਿੱਟੀ ਨਹੀਂ ਛੇਤੀ ਲੱਗਦੀ। ਆਹ ਨੀ ਗੱਡੀ ਧੋਣ ਵਾਲੀ ਜਿਹੜੀ ਆ ਮਸ਼ੀਨ ਪ੍ਰੈਸ਼ਰ ਵਾਲੀ, ਇਹ ਦੇ ਕੇ ਆਉਣੀ ਇਹਨਾਂ, ਥੋੜਾ ਸਲੋ ਪ੍ਰੈਸ਼ਰ ਕਰਕੇ ਨਾ ਤੇ ਧੋ ਲਾਂਗੇ, ਮਿੱਟੀ ਮੁੱਟੀ ਝੜ ਜੂਗੀ ਯਾਰ। ਉਦਾਂ ਵਾਕਿਆ ਕਿੰਨੀ ਇਹਦੇ ਮੁਸ਼ਕਲ ਹੁੰਦੀ ਹੈ ਫਿਰ।
ਇੱਦਾਂ ਇੱਦਾਂ ਝਾੜ ਝੰਬਾ ਕਰਕੇ ਬਹੁਤ ਮਿਹਨਤ। ਹੁਣ ਖੇਤਾਂ ਦੀ ਇਹ ਇੱਦਾਂ ਹਲਦੀ ਇੱਕ ਇੱਕ ਪੀਸ ਚੁਗਣਾ ਪੈਂਦਾ, ਝਾੜਨਾ ਪੈਂਦਾ। ਹੁਣ ਉਹ ਝਾੜਨ ਡਈ। ਕਹੀ ਨਾਲ ਮੈਂ ਪੁੱਟ ਪਟਾਈਆ ਡਿਆ। ਹੁਣ ਨਹੀਂ ਲੱਗਦਾ, ਇੱਦਾਂ ਹੀ ਪੀਸ ਵੱਢੇ ਵੁੱਢੇ ਜਾਂਦੇ ਆ। ਪਰ ਘੋਲ ਬੜਾ ਇੱਦਾਂ, ਜਿਸ ਬੰਦਾ ਡਿੱਗਦਾ ਫਿਰਦਾ, ਉਹ ਕਦੀ ਕਿਤੇ ਬਹਿ, ਹੁਣ ਪੈਰਾਂ ਭਾਰ ਬੈਠਾ ਨਹੀਂ ਜਾਂਦਾ, ਤੱਪੜ ਜਿਹਾ ਚੁੱਕੀ ਫਿਰਦੀ ਬੋਰੀ। ਤੇ ਮੈਂ ਵੀ ਹੁਣ ਬੁਰਾ ਹਾਲ, ਬਾਂਕੇ ਦਿਹਾੜੇ ਰੰਬਾ ਫੜ ਲਿਆ। ਸਵੇਰ ਦੇ 8 ਵਜੇ ਦੇ ਲੱਗੇ ਤੇ ਸ਼ਾਮ ਦੇ 6 ਵੱਜ ਗਏ ਤੇ ਭੱਜ ਦੌੜ ਬੜੀ, ਲੱਕ ਰਹਿ ਗਿਆ, ਬਾਂਹ ਬਾਂਹ ਬੋਲ ਗਈ ਜਿੱਦਾਂ ਕਹਿੰਦੇ। ਇੱਧਰ ਵੇਖੋ ਹੁਣ ਕੀ ਬਣਦਾ। ਆਹ ਬੋਰੇ 'ਚ ਆ ਕੱਢੀ, ਕੋਈ ਇੱਕ ਅੱਧੇ ਬੋਰਾ ਹੋਰ ਆ। ਕੋਈ ਕਹਿੰਦਾ ਹਲਦੀ ਬੜੀ, ਕੋਈ ਕਹਿੰਦਾ ਮਿਰਚਾਂ ਬੜੀਆਂ, ਕੋਈ ਕਹਿੰਦਾ ਗੰਢੇ ਬੜੇ। ਆਹ ਖਪਣ ਡਿਆ ਮੈਂ ਕੱਲ੍ਹ ਦਾ। ਇੱਧਰ ਵੀ ਉਹ ਪਹਿਲਾਂ ਉਹ ਸਾਰਾ ਥਾਂ ਇਹ ਕੱਲ੍ਹ ਦਾ ਕਹੀ ਨਾਲ ਆਹ ਸਾਰਾ ਥਾਂ ਪੁੱਟ ਪਟਾਈ ਕੀਤੀ ਹਲਦੀ ਦੀ। ਹਾਂ, ਆਹ ਜਿਹੜਾ ਵਾ ਸਾਰਾ ਹਲਦੀ ਦਾ ਜੋ ਕੱਖ ਪੱਤ ਲੱਥਾ ਉਤਲਾ ਉਹਦੇ ਪੱਤੇ, ਤੇ ਹੁਣ ਇੱਧਰ ਸ਼ੁਰੂ ਕੀਤਾ। ਆਹ ਵੇਖੋ, ਇਹ ਹੁਣ ਡਿਆ ਘੋਲ ਘਲਾਈਆ, ਲੱਕ ਰਹਿ ਗਿਆ, ਬੁਰਾ ਹਾਲ। ਹਾਂਜੀ। ਘੋਲ ਬੜਾ ਜੀ।
ਪੈਰਾਂ ਭਾਰ ਬਹਿਣ ਵਾਲਾ ਕੰਮ ਵਾ ਨਾ। ਮੈਂ ਕਿਹਾ ਪੈਰਾਂ ਭਾਰ ਵਾਲਾ ਨਾ।
ਆਹੋ।
ਏਦਾਂ ਕਰਕੇ ਮੈਂ ਇੱਥੇ ਰੱਖੀ ਜਾਂਦਾ।
ਰੱਖੀ ਜਾਓ। ਮੈਂ ਤੇ ਥੱਕ ਗਈ ਅੱਜ ਬਹਿ ਕੇ। ਸ਼ਾਮਾਂ ਪੈ ਗਈਆਂ ਹਨਾ, ਰਾਤ ਹੀ ਪੈ ਗਈ ਕਿ ਥੋੜ੍ਹੀ ਜਿਹੀ ਰਹਿ ਗਈ ਹਨਾ। ਪੁੱਟ ਦੋ, ਪੁੱਟ ਦੋ।
ਹਾਏ ਰੱਬਾ ਮੇਰਿਆ।
ਕੀ ਹੋਇਆ? ਥੱਕ ਗਏ?
ਜੀ ਕਰਦਾ ਮੰਜਾ ਹੋਵੇ ਇੱਥੇ ਤੇ ਲੰਮੇ ਪੈ ਜਾ।
ਥੋੜ੍ਹੀ ਰਹਿ ਗਈ ਹੈ ਨਾ, ਦੋ ਕੁ ਟੱਪ। ਚਲੋ ਬਸ।
ਹੁਣ ਇੱਧਰੋਂ ਹੁਣ ਮੈਂ ਚਾਹ ਲੈ ਕੇ ਆਇਆ, ਉਹ ਰੱਖੀ ਕਿਰਨ ਘਰੋਂ, ਇੱਥੇ ਰੱਖਤੀ ਮੈਂ ਉੱਤੋਂ। ਹੁਣ ਆਹ ਏਦਾਂ ਢੇਲੇ ਜਿਹੇ ਨਿਕਲਦੇ ਆ ਤੇ ਕਹੀ ਨਾ ਤੇ ਏਦਾਂ ਖਪ ਗਏ ਸਵੇਰ ਦੇ, ਹਿੰਮਤ ਨਹੀਂ ਰਹੀ ਇੱਕ ਦੂਜੇ ਕੋਲ ਉੱਠਣ ਦੀ। ਮੈਨੂੰ ਕਹਿੰਦੀ, ਹੁਣ ਤੂੰ ਜਾ ਚਾਹ ਲਿਆ। ਇੰਨੇ ਦਲੇਰੀ ਵੇਖੋ ਕਿੰਨੀ ਇੱਕ ਦੂਜੇ। ਚਲੋ ਕੋਈ ਗੱਲ ਨਹੀਂ, ਇੰਨੀ ਵੀ ਬੜੀ। ਨਹੀਂ ਤੇ ਮੈਂ ਫਸਿਆ ਰਹਿਣਾ ਸੀ 2-3 ਦਿਨ ਅਜੇ ਹੋਰ। ਮਿਹਨਤ ਬੜੀ ਆ ਤੇ ਵੇਖਣ ਨੂੰ ਲੱਗਦਾ ਫਸਲ ਬੜੀ ਆ, ਉਹ ਜੇ ਕਰੀਏ ਤੇ ਫੇਰ, ਜਾਂ ਤੇ ਬੰਦਾ ਕਰਾਵੇ ਤੇ ਕੋਈ ਤੇ ਫੇਰ ਦੁੱਖ ਨਹੀਂ ਲੱਗਦਾ ਕਿ ਬੰਦੇ ਨੇ ਸਾਥ ਦਿੱਤਾ ਇੱਕ ਦੂਜੇ ਨੇ। ਆਹ, ਚੰਗਾ ਜੀ, ਧੰਨਵਾਦ। ਖੇਤਾਂ ਦੀ ਸਵਾਣੀ ਡਈ ਖੇਤਾਂ ਚੋਂ ਹਲਦੀ ਚੁਗਣ। ਹੁਣ ਇਹਨੇ ਆਹ ਚੁਗ ਲਈ ਥੋੜ੍ਹੀ ਜਿਹੀ। ਆਹ ਭਾਜੀ ਹੁਣਾਂ ਦਾ ਬਹੁਤ ਬਹੁਤ ਧੰਨਵਾਦ ਹੈ, ਚਾਹ ਇੱਥੇ ਮੈਨੂੰ ਖੇਤਾਂ 'ਚ ਲਿਆ ਲਿਆ ਪਿਆਈ ਜਾਂਦੇ ਆ, ਜੀਂਦੇ ਵਸਦੇ ਰਹਿਣ। ਤੇ ਖੇਤਾਂ ਦੇ ਅੱਜ ਜਿਹੜੀ ਆਈ ਮੈਡਮ, ਬਹੁਤ ਮਿਹਨਤ ਕਰਨ ਡਈ। ਇੱਧਰ ਜ਼ੋਰ ਹੋ ਗਿਆ। ਸਾਰੇ ਟੱਬਰ ਨੂੰ ਭਾਜੜਾਂ ਪਈਆਂ ਤੇ ਅਜੇ ਧੋਣੀ ਆ, ਧੋ ਕੇ ਸੁਕਾ ਕੇ ਮਾੜੀ ਮੋਟੀ, ਫੇਰ ਇਹਨੂੰ ਪਾਣੀ 'ਚ ਉਬਾਲਣਾ। ਫੇਰ ਜਿੰਨਾ ਆਹ ਵਾ, ਸਮਝ ਲਓ ਵੀ ਇਹਨੂੰ ਉਬਾਲਣਾ ਹੋਵੇ ਇੰਨੀ ਆ ਜਿੰਨੀ ਬਾਲਟੀ 'ਚ, ਤੇ ਇਹਨੂੰ 3-4 ਘੰਟੇ ਪਾਣੀ 'ਚ ਉਬਾਲਣਾ। ਉਬਾਲ ਕੇ ਤੇ ਫੇਰ ਇਹਨੂੰ ਸੁਕਾਉਣਾ। ਸੁਕਾਉਂਦਿਆਂ 1-2 ਮਹੀਨਾ ਸੁਕਾਉਂਦਿਆਂ ਲੰਘ ਜਾਂਦੇ ਤੇ 2 ਕੁ ਮਹੀਨੇ, ਤੇ ਫੇਰ ਇਹ 2 ਮਹੀਨਿਆਂ ਬਾਅਦ ਫੇਰ ਪੀਸਣ ਦੇ ਲਾਇਕ ਹੋਣੀ। ਆਖੋ, ਕਹੀਆਂ ਦੇ ਨਾਲ ਇੱਥੇ ਮੇਰਾ ਜ਼ੋਰ ਹੋ ਗਿਆ ਤੇ ਏਦਾਂ ਮੈਂ ਢੇਰੀਆਂ ਲਾਉਣ ਡਿਆ ਅੱਜ। ਇਹਦੇ ਕਰਕੇ ਥੋੜ੍ਹੀ ਜਿਹੀ ਆ ਪੁੱਟੀ ਗਈ, ਨਹੀਂ ਤੇ ਮੇਰਾ ਤੇ ਬਾਂਹ ਬਾਂਹ ਬੋਲ ਗਈ। ਰੱਬ ਹੀ ਰਾਖਾ ਉੱਦਾਂ, ਬਾਬਾ ਨਾਨਕ ਭਲੀ ਕਰੇ, ਬਲ ਬਖਸ਼ੇ ਸਭ ਨੂੰ, ਜੀਆਂ ਨਾਲ ਬਹਾਰਾਂ ਨਾਲ। ਚੁੱਕ ਚੁਕਾਈਆ ਚੱਲਣ ਡਿਆ। ਤੇ ਵੇਖੋ ਹੁਣ ਲੱਭਦਾ ਕੀ, ਫੇਰ ਇਹਨੂੰ ਧੋਣਾ ਵਾ, ਧੋ ਕੇ ਫੇਰ ਇਹਨੂੰ ਸੁਕਾਉਣਾ, ਸੁਕਾ ਕੇ ਫੇਰ ਇਹਨੂੰ ਉਬਾਲਣਾ ਵਾ, ਉਬਾਲ ਕੇ ਘੋਲ ਘੁਲਾਈਆ। ਸਵੇਰ ਦਾ ਲੱਕ ਦੋਹਰਾ ਹੋ ਗਿਆ, ਬਹੁਤ ਜਾਨ ਤੇ ਬਣੀ। ਆਹ ਹੁਣ ਇੰਨਾ ਕੁ ਚੁੱਕਿਆ ਖਲਾਰਾ ਤੇ ਹੁਣ ਆਹ ਲੱਗਾ ਡਿਆ ਇੱਕ ਇੱਕ ਤੀਲਾ ਤੇ ਚਾਹ ਤਿੰਨ ਚਾਰ ਵਾਰੀ ਪੀ ਲਈ, ਰੋਟੀ ਖਾ ਲਈ। ਘੋਲ ਘੁਲਾਈਆ ਮਤਲਬ ਗੱਲ ਕਾਹਦੀ ਵੀ ਬਹੁਤ ਜ਼ਿਆਦਾ। ਹੈਂ, ਆਹ ਵੱਢ ਵਢਾਈ ਆ, ਇੱਥੇ ਨਾ ਪੈਰ ਰੱਖਿਆ ਜਾਂਦਾ ਕਿਤੇ ਕਿਤੇ। ਇੱਥੇ ਹੁਣ ਤੁਹਾਨੂੰ ਕੀ ਦੱਸੀਏ, ਇੱਥੇ ਕਿਤੇ ਕਿਤੇ ਇੱਥੇ ਗੰਦਗੀ ਦਾ ਥੋੜ੍ਹਾ ਜਿਹਾ ਢੇਰ ਸੀ, ਸ਼ਿਕਾਰੀ ਨੇ ਕੀਤਾ, ਉਹ ਕਹੀ ਨਾਲ ਚੁੱਕ ਕੇ ਹਟਿਆ। ਉਹ ਆਹ ਇੱਥੇ ਬਾਹਰ ਢੇਰੀ ਲਾਈ। ਹੁਣ ਆਹ ਪੁੱਟੂਗਾ, ਥੋੜ੍ਹੀ ਨਿਕਲੇ, ਬਹੁਤੀ ਨਿਕਲੇ, ਘੋਲ ਤੇ ਕਰਨਾ ਹੀ ਪੈਣਾ ਹੈ। ਆਹ ਹੁਣ ਮੂੰਗਰੇ ਮਾਂਗਰੇ ਉੱਦਾਂ ਵੇਖੋ ਹੋ ਜਾਣੇ ਮਹਾਰਾਜ ਦੀ ਮਿਹਰ ਨਾਲ। ਕਰਨੇ ਤੇ ਉਹਦੇ ਹੱਥ ਵੱਸ ਈ। ਦਾਤੇ ਦੇ ਗੰਢੇ ਲਾਏ ਆ ਤੇ ਵਿਰਲੇ ਬੜੇ ਸੀ, ਮੈਂ ਪੁੱਟ ਪੁਟਾਈਏ ਕਰਕੇ ਇੱਧਰ ਵੀ ਲਾਏ ਆਹ ਸਾਰਾ। ਤੇ ਇਹ ਹੋ ਗਏ ਸੀ ਕੁਝ ਵਿਰਲੇ ਤੇ ਇੱਥੋਂ ਫਿਰ ਪੁੱਟਿਆ, ਕੁਛ ਥਾਂ ਪੁੱਟ ਕੇ ਲਾ ਲਏ, ਕੁਝ ਆਹ ਖੱਤੀ ਚੋਂ ਪੁੱਟੇ ਆ। ਤੇ ਇਹਨਾਂ ਵਿੱਚ ਵੀ ਆ ਬੀ ਬੂ ਬੀਜੇ ਆ, ਮਿਰਚਾਂ ਮੁਰਚਾਂ ਦੂਜਾ ਤੀਜਾ। ਤੇ ਕੁਛ ਕਰੇਲੇ ਬੀਜੇ, ਕੁਛ ਕੱਦੂ, ਕੁਛ ਤੋਰੀਆਂ। ਤੇ ਇਹ ਇਹਨਾਂ 'ਚ ਕੁਝ ਉਹ ਜਿਹੜੇ ਆਹ ਕੋਈ ਪਿਆਜ਼, ਉਹਦੇ ਵਿੱਚ ਵੀ ਭਿੰਡੀਆਂ ਲਾ ਕੇ ਰੱਖੀਆਂ ਢੱਕ ਕੇ। ਤੇ ਵੇਖੋ ਬਾਕੀ ਆਹ ਪਿਆਜ਼ ਵੀ ਸੰਘਣੇ ਕੀਤੇ ਹੁਣ, ਇਹਦੇ 'ਚ ਵੀ 3-4 ਦਿਨ ਹੋ ਗਏ ਘੋਲ ਘੁਲਾਈ, ਕਦੀ ਪਾਣੀ ਲਾ, ਕਦੀ ਕੁਛ ਲਾ। ਆਹ ਦੋ ਤਿੰਨ ਗੋਡੀਆਂ ਉੱਦਾਂ ਮੈਂ ਇਹਨੂੰ ਦੇ ਦਿੱਤੀਆਂ ਪਿਆਜ਼ਾਂ ਨੂੰ। ਉੱਧਰ ਪਰੇ ਥੋੜ੍ਹਾ ਜਿਹਾ ਸਾਗ ਆ, ਇੱਧਰ ਤੁਹਾਨੂੰ ਦੱਸਿਆ ਹੀ ਆ ਜਿਵੇਂ ਕੋਈ ਸਰ੍ਹੋਂ ਦੇ ਫੁੱਲ ਪਏ ਆ, ਇੱਧਰ ਮੂਲੀ ਦੇ ਡੱਕ ਬੀਜੇ, ਉੱਧਰ ਥੋੜ੍ਹੀ ਜਿਹੀ ਆ, ਇੱਥੇ ਮੂਲੀਆਂ ਲਾ ਤੀਆਂ ਜੇ ਹੋ ਜਾਣਗੀਆਂ। ਇੱਧਰ ਬਾਗ ਬਗੀਚਾ, ਇੱਧਰ ਪਪੀਤੇ ਦੇ ਪੱਤੇ ਕੁਛ ਸੁੱਕ ਗਏ ਆ, ਕੁਝ ਫਲ ਲੱਗਾ ਕੁਝ। ਹੁਣ ਵੇਖਦੇ ਆਂ, ਐਰਕਾਂ ਪੁੱਟਦੇ ਆ ਤੇ ਫਿਰ ਕੀ ਬਣਦਾ ਅੱਗੋਂ, ਜੋ ਸਤਿਗੁਰ ਨੂੰ ਭਾਵੇ। ਭੇਂ ਦਈਏ, ਵੀਰ ਕਹਿੰਦਾ ਸੀ ਵੀ ਭੇਂ ਦਿਓ। ਵੀਰ ਡੇਵਿਡ ਆਇਆ ਮੇਰੇ ਨਾਲ ਸਲਾਹ ਦੇਣ ਤੇ ਮੈਂ ਕਿਹਾ ਲਓ ਜੀ ਵੀਰ ਜੀ, ਧੰਨਵਾਦ ਕਰ ਦਿੰਦੇ ਏਦਾਂ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਇਹ ਹੁਣ ਵੀਰ ਲੈਵਲ ਕਰਨ ਡਿਆ।
ਭਾਵੇਂ ਰੋਂਦੀ ਖਵਾਲ ਤੇ ਭਾਵੇਂ ਹੱਸਦੀ ਖਵਾਲ, ਖਵਾਲਣੀਆਂ ਪੈਣ।
ਆਹ ਪਹਿਲਾਂ ਅਸੀਂ ਸਾਰੇ ਹੁਣ ਗੋਡ ਲਈ ਆ ਤੇ ਗੋਡ ਕੇ ਤੇ ਹੁਣ ਪੱਧਰਾ ਕਰਨ ਡੇ, ਸਮਝ ਲਓ ਵੀ ਸੁਹਾਗਾ ਫੇਰਨ ਡੇ। ਆਹ ਵੀਰ ਲੱਗਾ ਮੇਰੇ ਨਾਲ ਹੈਲਪ ਕਰਾਉਣ ਤੇ ਉਹ ਇਹ ਕਹਿੰਦਾ ਵੀ ਐਦਾਂ ਨਹੀਂ ਕਰੀਦਾ, ਕਿਉਂਕਿ ਇਹਦਾ ਤਜਰਬਾ, ਇਹ ਸੁਹਾਗਾ ਸੁਹਾਗਾ ਵੀ ਵਾਹੁੰਦਾ ਰਿਹਾ। ਕਹਿੰਦਾ ਹਲ ਵੀ ਜੋਇਆ ਮੈਂ ਆਪਣੇ ਹੋਸ਼ 'ਚ ਤੇ ਖੂਹ ਵੀ ਚਲਾਇਆ। ਤੇ ਮੈਂ ਆਖਿਆ ਫਿਰ ਮੈਂ ਹੁਣ ਅੱਗੇ ਤੇ ਮਨ ਮਰਜ਼ੀਆਂ ਕਰਦਾ, ਹੁਣ ਮੈਂ ਥੋੜ੍ਹੀ ਸਲਾਹ ਫਿਰ ਇਹਦੀ ਲੈਣ ਡਿਆ ਪਿਆ।
ਐਸ ਵੀਰ ਨੇ ਨਾ ਹੈਲਪ ਕੀਤੀ, ਜੀਂਦਾ ਰਹੇ। ਤੇ ਇਹਨੇ ਹੁਣ ਇਹ ਹੱਲਾਸ਼ੇਰੀ ਦੇ ਕੇ ਤੇ ਇੱਥੇ ਕੱਲ੍ਹ ਵੀ ਕਹਿੰਦਾ ਗਾਂਹ ਹੁਣ ਨਾ ਇੱਦਾਂ ਰਹਿਣ ਦੀਂ, ਇੱਦਾਂ ਹੀ ਕਿਹਾ ਇਹਨੇ। ਤੇ ਕਹਿੰਦਾ ਇੱਥੇ ਹੁਣ ਗੰਢੇ ਲਾ ਦੀਂ, ਖਾਲੀ ਥਾਂ, ਇਹਨੇ ਦੁੱਧ ਦੇਣਾ ਕਹਿੰਦਾ। ਤੇ ਮੈਂ ਨਹੀਂ ਫਿਰ ਵੀ ਉਸੇ ਵੇਲੇ ਦੌੜ ਆਇਆ। ਮਤਲਬ ਇਹਦਾ ਕਹਿਣ ਦਾ ਸੀ, ਸਮਝਾਉਣ ਦਾ ਵੀ ਇਹਨੂੰ ਕੰਮ ਕਰਦੇ ਐਵੇਂ ਨਾ ਰਹਿਣ ਦੀਂ। ਆ ਮੈਂ ਕਿਹਾ ਵੀ ਗੰਢੇ ਭੇਂ ਦਈਏ, ਵੀਰ ਕਹਿੰਦਾ ਵੀ ਭੇਂ ਦੇ ਕਣ। ਮੈਂ ਕਿਹਾ ਲਓ ਜੀ ਵੀਰ ਜੀ, ਕਰ ਦਿੰਦੇ ਕੰਮ ਆਰੰਭ। ਇੱਕ ਨੇ ਕਹੀ ਦੂਜੇ ਨੇ ਮਾਨੀ ਤੇ ਸਭੇ ਬ੍ਰਹਮ ਗਿਆਨੀ। ਚੰਗੇ ਕੰਮ ਨੂੰ ਨਾ ਦੇਰ ਨਹੀਂ ਲਾਉਣੀ ਚਾਹੀਦੀ।
Good, good.
ਤੇ ਉਹ ਵੀਰ ਦਾ ਕਹਿਣਾ ਮੰਨਣਾ ਹੀ ਚਾਹੀਦਾ।
ਹਾਂਜੀ।
ਪ੍ਰੀਤਮ ਸਿੰਘ ਮੋਗੇ ਤੋਂ ਆਏ ਜੀ, ਤੇ ਮੈਂ ਇਹਨਾਂ ਵੀਰ ਕੋਲ ਨਾ ਗੰਢਿਆਂ ਦਾ ਕਣ ਲੈਣਾ, ਬਹੁਤ ਵਾਜਬ ਰੇਟ ਆ ਤੇ ਇੱਥੋਂ ਭੱਜੇ ਆਓ। ਤੇ ਵੀਰ ਗਰੰਟੀ ਚੁੱਕਦਾ, ਕਹਿੰਦਾ ਪਿਆਜ਼ ਪੁੱਟਣ ਤੱਕ ਮੈਂ ਇੱਥੇ ਆ। ਤੇ ਆਹ ਵੇਖੋ ਵੇਚਦਾ ਇਹ ਨਾ, ਤੁਹਾਨੂੰ ਦੱਸਦਾ, ਸੜਕ ਦੇ ਮੇਨ ਰੋਡ ਤੇ ਆ, ਇੱਧਰ ਹੋਟਲ ਪਾਰਕ ਨਿਊ ਦੇ ਬਿਲਕੁਲ ਸਾਹਮਣੇ ਸੜਕ ਦੇ ਉੱਤੇ ਪਿਆ। ਤੇ ਇਹਦਾ ਕਾਰੋਬਾਰ ਚੱਲੇ ਤੇ ਇਹਨੂੰ ਪਤਾ ਲੱਗੇ ਵੀਰ ਨੂੰ ਵੀ ਬਟਾਲੇ ਵਾਲੇ, ਗੁਰਦਾਸਪੁਰ ਵਾਲੇ ਕੈਸੇ ਇਨਸਾਨ ਆ, ਤੇ ਇਹ ਵੀ ਜੱਸ ਗਾਉਂਦਾ ਰਹੇ ਤੇ ਅਸੀਂ ਵੀ ਜੱਸ ਗਾਉਂਦੇ ਰਹੀਏ। ਤੇ ਇਹ ਇੱਥੇ ਪੱਕਾ ਹੀ ਆ ਕੇ ਆਪਣਾ ਅੱਡਾ ਬਣਾਏ, ਮੋਗੇ ਤੋਂ ਆ ਕੇ ਵੀਰ ਵੇਚਦਾ ਤੇ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ। ਆਹ ਵੇਖੋ, ਤੇ ਮੈਂ ਉੱਦਾਂ ਖੜਨੀਆਂ ਸੀ ਪੰਜ ਚਾਰ ਗੁੱਛੀਆਂ, ਤੇ ਇਹ ਵੀਰ ਦੀ ਗਰੰਟੀ ਸਦਕਾ ਇਹਦੇ ਨਾਲ ਮੋਹ ਐਸਾ ਹੋ ਗਿਆ, ਪਹਿਲੀ ਵਾਰੀ ਆਇਆ, ਮਿਲਿਆ ਪਹਿਲੀ ਵਾਰੀ, ਤੇ ਮਨ ਨੂੰ ਛੂਹ ਗਿਆ। ਤੇ ਇਹਦਾ ਕੰਮ ਚੱਲੇ, ਮਾਰੋ ਮਾਰ ਦੌੜਾ ਹੀ ਆਵੇ ਇੱਧਰ ਨੂੰ। ਤੇ ਲਾਈਨ ਲਾ ਦਿਓ ਮੇਰਾ ਵੀਰ, ਵੇਖ ਕੇ ਨਾ ਵੀਡੀਓ ਅੱਜ ਤੇ ਸ਼ਾਇਦ ਪਈ ਨੇ, ਕੱਲ੍ਹ ਪਊ। ਤੇ ਕੱਲ੍ਹ ਪੈਂਦਿਆਂ ਸਾਰ ਹੀ ਆਉਂਦੇ ਐ ਪਤਾ ਲੱਗਿਆ ਵੀ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ ਤੇ ਬਾਬੇ ਨਾਨਕ ਦੇ ਦਰ ਤੇ ਆਇਆ, ਕੰਧ ਸਾਹਿਬ ਗੁਰਦੁਆਰੇ।
ਹੈਲੋ, ਉਹਦੇ ਵਿੱਚ ਰੱਖ ਪਾਣੀ ਦੇ।
ਲਓ, ਲਓ, ਰੱਖਦਾ, ਲਓ ਜੀ।
ਪਾਣੀ ਦੇ ਵਿੱਚ ਰੱਖ।
ਲਓ, ਭੇਂ ਭੇਂ ਕੇ ਰੱਖਦਾ।
ਹਾਂ, ਇਸ ਤਰ੍ਹਾਂ ਪਾਣੀ ਦੇ ਵਿੱਚ ਰੱਖ, ਤੇਰਾ ਰੱਬ ਭਲਾ ਕਰੇ।
ਠੀਕ ਆ ਏਦਾਂ ਭਾਜੀ?
ਹਾਂ, ਹਾਂਜੀ, ਹਾਂਜੀ, ਹਾਂਜੀ। ਸਾਰੇ ਮੁੱਢ ਭੇਂ ਭੇਂ ਕੇ ਤੇ ਏਦਾਂ ਵਿੱਚ ਰੱਖ ਖਾਲੀ ਦੇ। ਹੁਣ ਸਹੀ ਆ। ਇਹ ਤੇਰੇ ਜਿਹੜੇ ਆ ਉੱਪਰੋਂ ਨਹੀਂ ਭੇਣਾ, ਉੱਪਰੋਂ ਤੇ ਭਿਲ ਗਿਆ ਤੇ ਫਿਰ ਗਲ ਗਿਆ ਗੰਢਾ ਸਾਰਾ।
ਉੱਤੋਂ ਨਹੀਂ ਭੇਣ ਡਿਆ।
ਹਾਂ, ਜੜ੍ਹਾਂ ਭੇਂ, ਜੜ੍ਹਾਂ।
ਮੈਂ ਏਦਾਂ ਕੀਤਾ।
ਹਾਂ, ਜੜ੍ਹਾਂ ਭਿੱਜਣਗੀਆਂ ਤੇ ਫੇਰ ਭਾਵੇਂ ਤੂੰ ਕੱਲ੍ਹ ਵੀ ਇਹਨਾਂ ਨੂੰ ਬੀਜ ਦੇਂਗਾ, ਲਾ ਦੇਂਗਾ, ਤਾਂ ਵੀ ਫੇਰ ਵੀ ਇਹ ਖੁਸ਼ ਰਹਿਣਗੇ।
ਏਦਾਂ ਕੀਤਾ।
ਹਾਂ।
ਏਦਾਂ ਹੀ ਮੰਨ ਲਈ।
ਐਸੇ ਚੱਲੇਗਾ ਕੰਮ।
ਸਿਆਣੇ ਬੰਦੇ ਦੀ ਸਲਾਹ ਲੈਣੀ ਚਾਹੀਦੀ।
ਹਾਂਜੀ, ਹਾਂਜੀ।
ਚਲੋ, ਜੜ੍ਹਾਂ ਭਿੱਜ ਗਈਆਂ ਸਾਰੀਆਂ?
ਭਿੱਜ ਗਈਆਂ ਜੀ, ਭਿੱਜ।
ਭਿੱਜ ਗਈਆਂ ਤੇ ਹੁਣ ਏਦਾਂ ਕਰੋ, ਜਿੰਨਾ ਵੀ ਪਾਣੀ ਹੈਗਾ ਨਾ ਤੁਹਾਡੇ ਬਾਲਟੇ ਦੇ ਵਿੱਚ, ਉਹਨੂੰ ਖਾਲੀ ਦੇ ਵਿੱਚ ਪਾ ਦਿਓ ਸਾਰਾ ਹੀ।
ਸਾਈਡ ਨੂੰ ਕਰ ਦਿੰਦੇ। ਆਹ। ਲਓ ਜੀ, ਲਓ, ਪਾ।
ਟੋਟਲ ਪਾਣੀ ਪਾ ਦਿਓ ਇਹਦੇ 'ਚ।
ਡੈਡੀ ਡੇ ਲਾਉਣ ਗੰਢੇ।
ਤੇਰਾ ਅੰਕਲ ਕਹਿੰਦਾ ਮੇਰੇ ਵੀ ਆਏ ਵੀਡੀਓ ਆ ਇੱਧਰ ਭਾਜੀ ਹੋਣੀ ਕਹਿੰਦੇ।
ਹਾਂ। ਸਤਿ ਸ਼੍ਰੀ ਅਕਾਲ ਅੰਕਲ ਜੀ।
ਚਾਹ ਭਾਜੀ ਹੋਣੀ ਪਿਆ ਆ, ਵੇਖ ਲੈ ਇੱਕ ਵਾਰੀ।
ਨਹੀਂ ਉਹ ਭਰਾਵਾ, ਮੈਂ ਨਹੀਂ।
ਇਹ ਕੱਲ ਵੀ ਚਾਰ ਪੰਜ ਵਾਰੀ ਪਰਸੋਂ।
ਨਹੀਂ ਨਹੀਂ, ਉਦਾਂ ਹੀ ਮੇਰੀ ਸਿਫਤ ਕਰਨ ਡੇ।
ਉਦਾਂ ਸਿਫਤ ਕਰਨ ਡੇ, ਸਹੀ ਗੱਲ ਹੈ।
ਮੈਂ ਨਹੀਂ ਕੁਝ ਵੀ ਦਿੱਤਾ ਨਾ।
ਇਹ ਤਾਂ ਗੱਲ ਹੈਗੀ ਹੈ।
ਮੈਂ ਨਹੀਂ ਕੁਝ ਵੀ ਦਿੱਤਾ।
ਇਹ ਤੇ ਹੁਣ ਨਾ ਆ ਹੀਰੇ ਹੀ ਮੇਰੇ ਲਾਗੇ ਹੀ, ਕੋਈ ਨੂਰ ਹੀ, ਕੋਈ ਲਾਲ ਹੀ, ਕੋਈ ਹੀਰਾ ਹੀ, ਏਦਾਂ ਹੀ ਉਹ ਗੱਲ।
ਨਹੀਂ ਗਵਾਂਢ। ਲੈ ਵੀ ਕੋਠੇ ਤੇ ਬੋਰੇ ਚੜ੍ਹੇ ਈ ਆ ਤੇ ਆ ਇੰਨੀ ਹਲਦੀ ਨਿਕਲ ਆਈ ਤੇ ਨਾਲ ਦੀਦੀ ਨੇ ਕੰਮ ਕਰਾਇਆ। ਹੋਏ ਹੋਏ ਹੋਏ, ਵਾਹਵਾ ਤਗੜੇ ਤਗੜੇ ਢੇਲੇ ਹੀ ਆ।
ਇਹਨੂੰ ਹੁਣ ਧੋਣਾ?
ਹਾਂ, ਸਾਰੀ ਧੋਣੀ ਆ ਹੁਣ, ਧੋ ਕੇ ਫਿਰ ਸੁੱਕਣੇ ਪਾਉਣੀ ਆ।
ਅੱਛਾ ਅੱਛਾ।
ਹੋਰ ਕੀ, ਹੋਰ ਇਹਦੇ ਨਾਲ ਨਾ ਐਂ ਕਿ ਧੋਣ ਡਿਆ ਭਰਾਵਾ, ਐ ਮਾਰ ਕੇ ਪ੍ਰੈਸ਼ਰ ਜਾਂ ਮਿੱਟੀ ਲਾਉਣ ਡਿਆ। ਪ੍ਰੈਸ਼ਰ ਅਜੇ ਸਲੋ ਕੀਤਾ ਆ ਆਪ ਹੀ। ਲਾ ਨਾ ਮਿੱਟੀ ਆ ਤੇ ਮਿੱਟੀ ਚੜੀ ਆ, ਮਿੱਟੀ ਲੱਭ ਜਾਂਦੀ ਆ ਮੈਂ ਮਾਰੀ। ਇੱਕ ਕਿਰਨ ਹੋਣਾ ਦੇ ਪ੍ਰੈਸ਼ਰ ਹੀ ਨਹੀਂ ਪਾਣੀ ਦਾ ਬਣਦਾ ਤੇ ਟੈਂਕੀ ਦਾ ਟੂਟੀ ਦਾ ਪ੍ਰੈਸ਼ਰ ਹੈ ਨਹੀਂ। ਉਹ ਟੂਟੀ ਲਾਈ ਨਾ, ਉਹਦਾ ਪ੍ਰੈਸ਼ਰ ਮਗਰੋਂ ਘੱਟ ਆ, ਹੁਣ ਤੇਜ਼ ਹੋਇਆ, ਫੇਰ ਸਲੋ ਹੋ ਗਿਆ, ਹੁਣ ਆਇਆ ਫੇਰ ਤੇਜ਼ ਹੋਇਆ। ਇਦਾਂ ਵਾ, ਨਹੀਂ ਤੇ ਹੁਣ ਨੂੰ ਧੋ ਦੇਣੀ ਕਿ ਘੰਟਾ ਹੋ ਗਿਆ ਖਪਦੇ ਨੂੰ। ਤੇ ਟੈਂਕੀ ਦੇ ਵਿੱਚ ਵੀ ਨੀ ਸਿੱਧਾ ਪੈਪ ਸੁੱਟਿਆ ਜਾਂਦਾ, ਫਿਰ ਤਾਰ ਨਹੀਂ ਪਹੁੰਚਦੀ ਬਿਜਲੀ ਦੀ। ਆ ਜਿਹੜੀ ਉਹ ਕਾਲੀ ਤਾਰ ਨਹੀਂ ਲਾਈ, ਉਹ ਐਕਸਟੈਂਸ਼ਨ ਬੋਰਡ ਦੀ ਤਾਰ ਘਟ ਜਾਂਦੀ, ਬੋਰਡ ਬੜੀ ਦੂਰ ਲੱਗਾ ਬਿਜਲੀ ਦਾ। ਧੋ ਧੋ ਕੇ ਇਦਾਂ ਕੱਢਣ ਡਿਆ ਕਿ ਹੁਣ ਡੈਡੀ ਧੋ ਦੇਣਗੇ ਤੇ ਮੈਂ ਚੱਲਿਆ ਮੈਂ ਸਲੂਨ। ਇੱਕ ਬੋਰੀ ਧੋਤੀ ਬਹਾ ਤੇ ਅਜੇ ਤਿੰਨ ਬੋਰੀਆਂ ਪਈਆਂ ਹੋਣੀਆਂ ਵਾ। ਧੋਤੀ ਬਸ ਥੋੜੀ ਜਿਹੀ ਅਜੇ, ਕਿਉਂਕਿ ਉਹ ਸਲੂਨ ਤੋਂ ਫੋਨ ਆਈ ਜਾਂਦੇ ਆ। ਇਹ ਕਹਿੰਦੀ ਚੀਜ਼ ਲੈਣੀ ਆ, ਇਹਨੂੰ ਚੀਜ਼ ਲੈ ਤੀ ਆ। ਸੰਦੀਪ ਕਹਿੰਦੀ ਨਹੀਂ ਲੈ ਕੇ ਦੇਣੀ, ਮੈਂ ਕਿਹਾ ਲੈ ਕੇ ਦੇਣੀ ਆ। ਧੀ ਆ ਮੇਰੀ, ਪਾਪਾ ਦੀ ਧੀ ਆ, ਪਾਪਾ ਦਾ ਮੁੰਡਾ ਆ ਨਾ। ਹਾਏ ਮੰਮਾ ਦੱਸਦੇ ਕੰਮ ਲੱਲੀ ਚੀਜੀ, ਕੰਮ ਚੀਜੀ ਲੱਲੀ।
ਮੈਂ ਖਾਣਾ।
ਕੰਮ ਪਾਪੜ ਲਏ ਆ। ਹਾਂ, ਪਾਪੜ ਲੈ ਕੇ ਤੈਨੂੰ ਪੂਰਾ ਪੈਕਟ ਲੈ ਤਾ, ਨਿਰੇ ਪਾਪੜ ਜਿਹੇ ਹੀ ਆ। ਤੇ ਮੈਂ ਕਿਹਾ ਖੁਸ਼ ਹੋ ਕੇ ਚੱਲ ਖਾ ਲੈਂਦੀ, ਮਿੱਠੇ ਨਾਲੋਂ ਚੰਗੇ ਆ ਯਾਰ, ਲੂਣ ਵਾਲੀ ਚੀਜ਼ ਚੰਗੀ ਆ ਕਿ। ਅੱਜ ਜਾ ਰਹੇ ਹਾਂ ਆਲਟੋ ਦੇ ਵਿੱਚ ਅੰਮ੍ਰਿਤਸਰ ਤੇ ਅੱਜ ਭਾਜੀ ਹੋਣੀ ਕਰ ਰਹੇ ਨੇ ਗੱਡੀ ਡਰਾਈਵ ਤੇ ਚੱਲੇ ਆ ਥੋੜਾ ਸਮਾਨ ਲੈਣ ਵਾਸਤੇ ਚੱਲੇ ਆ। ਸਲੂਨ ਦਾ ਹੀ ਸਮਾਨ ਆ ਤੇ ਉਹ ਮੈਂ ਕਿਹਾ ਲੈ ਆਈਏ ਜਾ ਕੇ। ਆਹ ਕੀ ਵੇਚਣ ਡੇ ਤੇ ਗੁੜ, ਗੁੜ ਹੀ, ਗੁੜ ਹੀ। ਅਮਰੂਦ ਮੈਂ ਕਿਹਾ ਲੈ ਚਲੇ ਆਂਟੀ ਦੇ ਕੋਲੋਂ। ਗੱਡੀ ਬੜੀ ਭਜਾਈ ਫਿਰ ਆਪਣੇ, ਮੁੜ ਕੇ ਰੁਕੀ ਨਹੀਂ ਉਹ ਤੇ ਮੈਂ ਕਿਹਾ ਗਾਂਹ ਦੱਬ ਕੇ ਕੰਨੀ ਦੇ। ਹੁਣ ਜਾਣ ਡੇ ਹਾਲ ਗੇਟ ਪਹੁੰਚ ਗਏ, ਇੱਧਰ ਚੱਲੇ ਆ। ਆਪਾਂ ਗਏ ਸੀ ਜਨਰੇਟਰ ਲੈਣ ਵਾਸਤੇ ਤੇ ਵਲੌਗ ਬਣਾਉਣ ਦਾ ਚਲੋ ਚੇਤਾ ਭੁੱਲ ਗਿਆ। ਬਾਕੀ ਇਹ ਵੀ ਰੇਟ ਬਹੁਤ ਦੱਸਣ ਡੇ ਉੱਥੇ, 1,75,000, 2 ਲੱਖ ਏਦਾਂ ਰੇਟ ਇਹ ਦੱਸਣ। ਆਪਣੇ ਬਟਾਲੇ ਸਗੋਂ ਰੇਟ ਸਹੀ, 1,45,000 ਦਾ ਮਿਲਣ ਡਿਆ, ਉੱਥੋਂ ਲੈ ਲੈਣਾ ਸਹੀ ਆ ਉਹ। 7:30 ਹੋ ਗਏ ਤੇ ਹੁਣ ਆਏ ਸਲੂਨ ਤੇ। ਹਾਂਜੀ, ਪਾਪਾ ਦੇ, ਪਾਪਾ ਦੇ। ਇੱਥੋਂ ਲੈਣ ਵਾਸਤੇ ਆਏ ਆ ਪੋਚਾ।
ਬਾਲਟੀ ਵਾਲਾ ਪਰ ਚਾਹੀਦਾ, ਗਮਲੇ ਗੁਮਲੇ ਲੱਗੇ।
ਇਹ ਮੁੰਡਾ ਹਰਜਿੰਦਰ ਦਾ ਨਾ ਤੂੰ।
ਲੈ ਵੀ ਆਹ ਸਿਸਟਮ ਜਿਹਾ ਲੈ ਲਿਆ ਪੋਚਾ।